ਹਾਂਜੀ, ਸਤਿ ਸ਼੍ਰੀ ਅਕਾਲ ਜੀ। Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਰਾਮ ਟੈਕਸ ਦੇ ਸੂਟ ਲੈ ਕੇ ਆਏ ਹਾਂ। ਬਿਲਕੁਲ ਨਵੀਂ ਜਿਹੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਬਹੁਤ ਪਿਆਰੇ ਸੂਟ ਨੇ ਜੀ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਅਸੀਂ ਸੂਟ ਪਾ ਰਹੇ ਹਾਂ, ਇਹਨਾਂ ਸਾਰਿਆਂ ਦਾ ਪ੍ਰਾਈਸ ਅਲੱਗ-ਅਲੱਗ ਰਹੇਗਾ। ਪ੍ਰਾਈਸ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ ਜੀ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਪਿਆਰੀ ਹੈ। ਜਿਨ੍ਹਾਂ ਦੇ ਨੀਚੇ ਲਾਈਨਿੰਗ ਲੱਗੇਗੀ, ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ, ਵਿਦਆਊਟ ਲਾਈਨਿੰਗ ਬਣੇਗਾ ਤਾਂ ਵੀ ਨਾਲ ਦੀ ਨਾਲ ਦੱਸਾਂਗੇ ਜੀ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਬਿਆਸੀ ਤਿਰਾਸੀ ਬਿਆਸੀ ਤਿਰਾਸੀ ਇਕਿਆਸੀ ਨੰਬਰ ਆ ਜੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕੁਛ ਇੱਕ ਦਿਨਾਂ ਤੋਂ ਪ੍ਰੋਬਲਮ ਆ ਰਹੀ ਹੈ ਜੀ, ਮੇਰੀ ਜਿਹੜੀ ਵੀਡੀਓ, ਮੇਰੀ ਆਵਾਜ਼ ਆ, ਉਹ ਇੰਗਲਿਸ਼ ਦੇ ਵਿੱਚ ਜਾ ਰਹੀ ਆ ਤੇ ਉਹ ਮੈਂ ਨਹੀਂ ਕਰ ਰਹੀ ਹੈਗੀ। ਕਾਫੀ ਸਾਰੇ ਕਮੈਂਟ ਆਉਂਦੇ ਹੁੰਦੇ ਆ, ਤੁਸੀਂ ਪੰਜਾਬੀ 'ਚ ਵੀਡੀਓ ਅਪਲੋਡ ਕਰਿਆ ਕਰੋ। ਮੈਂ ਪੰਜਾਬੀ 'ਚ ਹੀ ਬੋਲਦੀ ਆ। ਉਹ ਤੁਹਾਨੂੰ ਤੁਹਾਡੇ ਫੋਨ ਦੀ ਸੈਟਿੰਗ ਕਰਨੀ ਪਏਗੀ ਜੀ। ਜਿੱਥੇ ਮੇਰੀ ਵੀਡੀਓ ਚੱਲ ਰਹੀ ਆ, ਉੱਥੇ ਥ੍ਰੀ ਡਾਟਸ ਦੇ ਵਿੱਚ ਜਾ ਕੇ, ਸੈਟਿੰਗ ਦੇ ਵਿੱਚ ਜਾ ਕੇ, ਲੈਂਗੁਏਜ ਸੈਟਿੰਗ ਦੇ ਵਿੱਚ ਤੁਹਾਨੂੰ ਪੰਜਾਬੀ ਕਰਨੀ ਪਏਗੀ। ਉੱਥੋਂ ਫਿਰ ਤੁਹਾਡਾ ਫੋਨ ਠੀਕ ਹੋ ਜਾਏਗਾ ਤੇ ਲੈਂਗੁਏਜ ਪੰਜਾਬੀ ਦੇ ਵਿੱਚ ਹੀ ਆਉਣ ਲੱਗ ਜਾਏਗਾ ਜੀ। ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਕੁਦਰਤੀ YouTube ਕਿੰਨੀ ਹੋਈ ਆ ਤੇ ਮੈਨੂੰ ਨਹੀਂ ਪਤਾ ਇਹ ਕਿਉਂ ਹੋ ਰਿਹਾ ਸਾਰਾ। ਠੀਕ ਹੈ ਜੀ, ਕਲੈਕਸ਼ਨ ਬਹੁਤ ਸੋਹਣੀ ਦੇਣੀ ਅਸੀਂ ਤੁਹਾਨੂੰ ਅੱਜ। ਪੈਚ ਵਰਕ ਦੇ ਨਾਲ ਸੂਟ ਨੇ, ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਅਲੱਗ-ਅਲੱਗ ਇਹਨਾਂ ਦੇ ਪ੍ਰਾਈਸ ਹੋਣਗੇ। ਤੁਸੀਂ ਵੀਡੀਓ ਨੂੰ ਦੇਖਿਓ ਜੀ ਧਿਆਨ ਨਾਲ। ਇਹ ਵਾਲਾ ਸੂਟ ਵਿਦਆਊਟ ਲਾਈਨਿੰਗ ਬਣਨੇ ਵਾਲਾ ਏ, ਪਿਓਰ ਕਾਟਨ ਦਾ ਸੂਟ ਆ। ਕਲਰ ਬਹੁਤ ਸੋਹਣਾ ਸੂਟ ਦਾ, ਸੈਂਟਰ ਪੈਨਲ ਦੇ ਨਾਲ ਸੂਟ ਰਹੇਗਾ ਜੀ ਤੇ ਜਿਹੜਾ ਇਹਦਾ ਘੇਰਾ ਹੈ ਉਹ ਪਿੰਟੈਕਸ ਪਾ ਕੇ ਪ੍ਰਿੰਟਡ ਕੀਤਾ ਹੋਇਆ ਹੈ। ਠੀਕ ਹੈ ਜੀ, ਸਾਰੇ ਸੂਟ ਦੇ ਵਿੱਚ ਇਹ ਪਿੰਟੈਕਸ ਰਹੇਗੀ, ਬਹੁਤ ਸੋਹਣੀ ਪਿੰਟੈਕਸ ਪਾ ਕੇ ਤੇ ਘੇਰੇ ਤੇ ਵੀ ਪ੍ਰਿੰਟਡ ਪਿੰਟੈਕਸ, ਕਿਉਂਕਿ ਇਸ ਸੂਟ ਦੀ ਜਿਹੜੀ ਸਲਵਾਰ ਆ ਉਹ ਪ੍ਰਿੰਟਡ ਹੀ ਰਹੇਗੀ। ਇਹ ਪ੍ਰਿੰਟਡ ਸਲਵਾਰ ਹੈ ਜੀ ਤਿੰਨ ਮੀਟਰ ਦੀ ਤੇ ਇਹ ਹੈਗੀ ਹੈ ਸ਼ਰਟ ਪੈਚ ਵਰਕ ਦੇ ਨਾਲ। ਬਹੁਤ ਪਿਆਰਾ ਪੀਸ ਆ, ਕਲਰ ਡਿਜ਼ਾਈਨ ਬਹੁਤ ਸੋਹਣੇ ਇਹਨਾਂ ਦੇ ਸਾਰਿਆਂ ਦੇ। ਤੇ ਇਹ ਹੈਗਾ ਜੀ ਇਹਦਾ ਚਨੌਨ ਸ਼ਫੋਨ ਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ ਰਹੇਗਾ, ਰਾਮਟੈਕਸ ਬ੍ਰਾਂਡ ਆ ਤੇ ਨਾਲ ਹੈਗਾ ਜੀ ਇਹ ਲੇਸ ਵਰਕ ਦੇ ਨਾਲ ਦੁਪੱਟਾ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ, ਕਲਰ ਬਹੁਤ ਸੋਹਣੇ ਆ ਤੇ ਪ੍ਰਾਈਸ ਰਹੇਗਾ ਇਹ ਸੂਟ ਦਾ ਛੱਬੀ ਸੌ ਪੰਜਾਹ, ਦੋ ਛੇ ਪੰਜ ਜ਼ੀਰੋ, ਛੱਬੀ ਸੌ ਪੰਜਾਹ ਦੇ ਵਿੱਚ ਸੂਟ ਆ। ਕਲਰ ਹੈਗਾ ਜੀ ਬਲੈਕ, ਬਲੂ ਤੇ ਇੱਕ ਤੁਹਾਨੂੰ ਇਹ ਤਿੰਨ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਠੀਕ ਹੈ, ਤਿੰਨੋਂ ਹੀ ਕਲਰ ਸੋਹਣੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗਿਆ। ਮੈਂ ਤੁਹਾਨੂੰ ਪਾਏ ਹੋਏ ਸੂਟ ਦੀ ਲੁੱਕ ਦਿਖਾ ਦਿੰਦੀ ਆ ਜੀ, ਬਹੁਤ ਸੋਹਣੀ ਲੁੱਕ ਆ ਰਹੀ ਹੈ ਇਹਨਾਂ ਦੀ।
ਤੁਸੀਂ ਇਹ ਦੇਖੋ, ਅੱਜ ਕੱਲ੍ਹ ਥੋੜ੍ਹਾ ਜਿਹਾ ਸ਼ਰਟ ਦਾ ਜਿਹੜਾ ਟ੍ਰੈਂਡ ਉਹ ਸ਼ਾਰਟ ਦੇ ਵਿੱਚ ਲੱਗ ਗਿਆ ਹੁਣ। ਹੁਣ ਤੁਸੀਂ ਸਟ੍ਰੇਟ ਸਲਵਾਰਾਂ ਦੇ ਨਾਲ ਵੀ ਸ਼ਾਰਟ ਸ਼ਰਟ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ। ਇੱਦਾਂ ਦੀ ਲੁੱਕ ਆਏਗੀ ਜੀ ਸੂਟ ਦੇ। ਛੱਬੀ ਸੌ ਪੰਜਾਹ ਦਾ ਸੂਟ ਆ। ਨੈਕਸਟ ਜਿਹੜਾ ਸੂਟ ਹੈਗਾ, ਇਹ ਵੀ ਬਹੁਤ ਪਿਆਰਾ ਪੀਸ ਆ। ਇਹ ਵੀ ਪ੍ਰਿੰਟ ਸਲਵਾਰ ਦੇ ਨਾਲ ਹੀ ਰਹੇਗਾ ਜੀ ਸੂਟ। ਕਲਰ ਡਿਜ਼ਾਈਨ ਇੱਕ ਨੰਬਰ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਸਭ ਤੋਂ ਮੇਨ ਗੱਲ। ਇਹ ਹੈਗਾ ਜੀ ਮਸ਼ੀਨੀ ਵਰਕ ਦੇ ਨਾਲ, ਬਹੁਤ ਸੋਹਣੇ ਇਹਦੇ ਡਿਫਰੈਂਟ ਜਿਹੇ ਫੁੱਲ ਬਣੇ ਹੋਏ ਆ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਬਣੇ ਹੋਏ ਆ ਤੇ ਇਹ ਬਣਿਆ ਹੋਇਆ ਇਹਦਾ ਪੈਚ ਵਰਕ ਦੇ ਨਾਲ ਘੇਰਾ ਤੇ ਨੀਚੇ ਸਾਰਾ ਇਹ ਵਰਕ ਹੋਇਆ ਹੋਇਆ ਤੇ ਨਾਲ ਤੁਹਾਨੂੰ ਇਹ ਪ੍ਰਿੰਟਡ ਸਲਵਾਰ ਮਿਲ ਜਾਏਗੀ। ਜਿਹੜੇ ਕਲਰ ਦੀ ਸਲਵਾਰ ਆ, ਜਿਹੜੇ ਪ੍ਰਿੰਟ ਦੀ ਸਲਵਾਰ ਆ, ਉਹੀ ਪ੍ਰਿੰਟ ਘੇਰੇ ਤੇ ਪੈਚ ਕੀਤਾ ਹੋਇਆ। ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ। ਲੁੱਕ ਲਾਈਕ ਕੁਛ ਇਦਾਂ ਦਾ ਸੂਟ ਆਏਗਾ। ਠੀਕ ਹੈ ਜੀ, ਤੁਹਾਡੀ ਚੁਆਇਸ ਆ, ਸਲਵਾਰ ਸੂਟ ਬਣਾ ਲਓ, ਪੈਂਟ ਸਟਿਚ ਕਰਵਾਉਣੀ ਆ, ਜਿੱਦਾਂ ਦਾ ਵੀ ਸੂਟ ਨੂੰ ਤੁਸੀਂ ਡਿਜ਼ਾਈਨ ਦੇਣਾ ਉਵੇਂ ਦਾ ਦੇ ਸਕਦੇ ਹੋ। ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਨੇ। ਇਹਦੇ ਵਿੱਚ ਇੱਕ ਤੁਹਾਨੂੰ ਇਹ ਗਾਜਰੀ ਜਿਹਾ ਕਲਰ ਮਿਲ ਜਾਏਗਾ ਜੀ। ਠੀਕ ਹੈ, ਇਹ ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹਨਾਂ ਦਾ ਵੀ ਛੱਬੀ ਸੌ ਪੰਜਾਹ ਪ੍ਰਾਈਸ ਆ। ਜਿਹੜਾ ਨੈਕਸਟ ਸੂਟ ਦੇਣਾ, ਸਾਰੇ ਸੂਟ ਇਹ ਦੋ ਤਿੰਨ ਸੈੱਟ ਨੇ ਜਿਹੜੇ ਛੱਬੀ ਸੌ ਪੰਜਾਹ ਦੇ ਨੇ। ਦੇਖੋ ਜੀ ਸੂਟ ਦੀ ਲੁੱਕ, ਨੈਕ ਤੇ ਪੱਟੀ ਆ ਤੇ ਸਾਰੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਸੈਂਟਰ ਪੈਨਲ ਦੇ ਨਾਲ ਸੂਟ ਹੈ ਇਹ ਬਹੁਤ ਪਿਆਰਾ ਜਿਹਾ ਤੇ ਇਹਦੇ ਨਾਲ ਵੀ ਇਹ ਪ੍ਰਿੰਟਡ ਸਲਵਾਰ ਆ। ਦੇਖੋ ਕਿੰਨਾ ਸੋਹਣਾ ਸੂਟ ਆ, ਕਲਰ ਡਿਜ਼ਾਈਨ ਬਹੁਤ ਪਿਆਰੇ ਆ। ਦੁਪੱਟੇ ਦੀ ਲੁੱਕ ਸੇਮ ਇਦਾਂ ਹੀ ਆਏਗੀ ਜਿਵੇਂ ਫੋਟੋ ਦੇ ਵਿੱਚ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਸ਼ੇਡ ਨੇ ਜੀ ਪ੍ਰਿੰਟਡ ਸਲਵਾਰਾਂ ਦੇ ਨਾਲ। ਤੇ ਕੁਛ ਇੱਕ ਹੁਣ ਅਲੱਗ ਦਿਖਾਣੇ ਆ, ਇਹ ਅਲੱਗ ਜਿਹੀ ਕਲੈਕਸ਼ਨ ਆ, ਇਹ ਵੀ ਬਹੁਤ ਪਿਆਰਾ ਪੀਸ ਆ। ਰਾਮਟੈਕਸ ਬ੍ਰਾਂਡ ਦੀ ਅੱਜ ਦੀ ਸਾਰੀ ਵੀਡੀਓ ਰਹੇਗੀ। ਲਾਈਨਾਂ ਵਾਲੇ ਸਟੱਫ ਦੇ ਉੱਪਰ ਕਾਟਨ ਦਾ ਸਟੱਫ ਆ ਤੇ ਉੱਪਰ ਹੋਈ ਵੀ ਹੈ ਮਸ਼ੀਨੀ ਵਰਕ ਇਸ ਤੇ, ਬਹੁਤ ਸੋਹਣਾ ਮਸ਼ੀਨੀ ਵਰਕ ਹੈ। ਤੇ ਇਹ ਹੈਗਾ ਜੀ ਸਾਰਾ ਹੀ ਇਹਦਾ ਸਲਵਾਰ ਦਾ ਸਟੱਫ, ਪਲੇਨ ਸਲਵਾਰ ਆ ਇਦਾਂ ਦੀ ਇਹਦੀ। ਇਹਨਾਂ ਦੀ ਲੁੱਕ ਬਹੁਤ ਪਿਆਰੀ ਆਉਂਦੀ ਹੈ ਪਾਉਣ ਤੋਂ ਬਾਅਦ। ਠੀਕ ਹੈ ਜੀ, ਤੇ ਇਹਦੇ ਨਾਲ ਤੁਹਾਨੂੰ ਪਿਓਰ ਸ਼ਿਫੋਨ ਦੇ ਦੁਪੱਟੇ ਮਿਲਣਗੇ। ਸੂਟ ਦਾ ਪ੍ਰਾਈਸ ਰਹੇਗਾ ਬਾਈ ਸੌ, ਬਾਈ ਸੌ ਦਾ ਸੂਟ ਆ, ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ ਰਹੇਗਾ ਜੀ। ਇਹਦੇ ਵਿੱਚ ਕਲਰ ਬਹੁਤ ਸੋਹਣੇ ਆ। ਇਹਦਾ ਸੈਕਿੰਡ ਕਲਰ ਆ ਪਰਪਲ, ਲਾਈਨਾਂ ਵਾਲੀ ਸ਼ਰਟ ਰਹੇਗੀ ਸਾਰੀ ਇੱਦਾਂ, ਪਲੇਨ ਸਲਵਾਰ ਰਹੇਗੀ ਜੀ।
ਕਲਰ ਤਾਂ ਸਾਰੇ ਇੱਕ ਤੋਂ ਇੱਕ ਨੇ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੋਂ ਹੀ ਕਲਰ ਅਲੱਗ ਨੇ। ਠੀਕ ਹੈ ਜੀ। ਪ੍ਰਾਈਸ ਰਹੇਗਾ ਸੂਟ ਦਾ ਬਾਈ ਸੌ, ਇਹ ਵਾਲੇ ਸੂਟ ਦਾ ਬਾਈ ਸੌ ਸੂਟ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇੱਕ ਹੋਰ ਨਵੀਂ ਕਲੈਕਸ਼ਨ ਦੇਣੀ ਹੈ ਤੁਹਾਨੂੰ। ਇਹਨੂੰ ਤੁਸੀਂ ਪਾਰਟੀ ਵੀਅਰ ਵੀ ਸੂਟ ਨੂੰ ਯੂਜ਼ ਕਰ ਸਕਦੇ ਹੋ। ਇਹ ਹੈਗਾ ਮੁਡਾਲ ਦਾ ਸੂਟ, ਰਾਮਟੈਕਸ ਬ੍ਰਾਂਡ ਦੇ ਉੱਪਰ ਮੁਡਾਲ ਸਿਲਕ ਦਾ ਸੂਟ ਆ। ਪ੍ਰਿੰਟ ਦੇਖਿਓ ਜੀ ਸੂਟ ਦਾ, ਬਹੁਤ ਪਿਆਰਾ ਇੱਕ ਨੰਬਰ ਪ੍ਰਿੰਟ ਆ ਤੇ ਸਾਰਾ ਹੀ ਪ੍ਰਿੰਟ ਨੂੰ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਤੇ ਜਿਹੜਾ ਇਹਦੇ ਘੇਰੇ ਦੇ ਵਿੱਚ ਡਿਜ਼ਾਈਨਿੰਗ ਦਿੱਤੀ ਹੋਈ ਹੈ ਪਿੰਟੈਕਸ ਪਾ ਕੇ ਇਹ ਕੱਟ ਵਰਕ ਦੀ, ਇਹ ਹੈਗਾ ਜੀ ਸਾਰਾ ਹੀ ਮਸ਼ੀਨੀ ਵਰਕ, ਮਸ਼ੀਨੀ ਵਰਕ ਕੱਟ ਵਰਕ ਦੇ ਨਾਲ ਆ। ਤੇ ਬਾਕੀ ਜਿੰਨਾ ਵੀ ਸਾਰੇ ਪ੍ਰਿੰਟ ਉਹ ਹਾਈਲਾਈਟ ਆ ਗੱਠ ਕਢਾਈ ਦੇ ਨਾਲ। ਇਹ ਮੁਡਾਲ ਦੀ ਸ਼ਰਟ ਆ, ਲਾਈਨਿੰਗ ਲਾ ਕੇ ਸੂਟ ਬਣੇਗਾ, ਬੈਕ ਦੇ ਪੱਲੇ ਤੇ ਵੀ ਬੇਲ ਮਿਲੇਗੀ ਤੁਹਾਨੂੰ ਤੇ ਨਾਲ ਇਹਦੇ ਮੁਡਾਲ ਦੀ ਪਲੇਨ ਸਲਵਾਰ ਹੈ ਤਿੰਨ ਮੀਟਰ ਦੇ। ਠੀਕ ਹੈ ਜੀ। ਸੂਟ ਇਹ ਵੀ ਰਾਮਟੈਕਸ ਦਾ ਰਹੇਗਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਬਹੁਤ ਸੋਹਣੇ ਸੋਹਣੇ। ਪਹਿਲਾਂ ਤਾਂ ਮੁਡਾਲ ਦਾ ਦੁਪੱਟਾ ਹੀ ਦਿਖਾ ਦਈਏ। ਢਾਈ ਮੀਟਰ ਦੀ ਲੈਂਥ ਦਾ ਇਹ ਪ੍ਰਿੰਟਡ ਦੁਪੱਟਾ ਆ ਜਾਏਗਾ। ਠੀਕ ਹੈ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਇਕੱਤੀ ਸੌ, ਇਕੱਤੀ ਸੌ ਦਾ ਸੂਟ। ਇਹਦੇ ਵਿੱਚ ਇੱਕ ਇਹ ਬਲੈਕ ਕਲਰ ਆ ਜਾਏਗਾ। ਠੀਕ ਹੈ। ਬਲੈਕ ਕਲਰ ਤੇ ਵੀ ਪ੍ਰਿੰਟ ਬਹੁਤ ਖਿੜ ਕੇ ਆ ਰਿਹਾ। ਇੱਕ ਇਹ ਬਹੁਤ ਸੋਹਣਾ ਮਿਲਕੀ ਜਿਹਾ ਸਕਿਨ ਕਲਰ ਹੈ ਜੀ। ਦੁਪੱਟਿਆਂ ਦੇ ਪ੍ਰਿੰਟ ਬਹੁਤ ਪਿਆਰੇ ਆ। ਮੈਂ ਤੁਹਾਨੂੰ ਲੁੱਕ ਦਿਖਾ ਦਿੰਦੀ ਹਾਂ ਸੂਟ ਦੀ ਪਾਉਣ ਤੋਂ ਬਾਅਦ ਕਿਵੇਂ ਦੀ ਆਏਗੀ। ਤੇ ਇੱਕ ਆ ਜਾਏਗਾ ਇਹਦੇ ਵਿੱਚ ਇਹ ਨਿਓਨ ਕਲਰ, ਮਸਟਰਡ ਨਿਓਨ, ਬਹੁਤ ਸੋਹਣਾ ਸ਼ੇਡ ਆ। ਪੰਜ ਕਲਰ ਨੇ, ਪੰਜ ਦੇ ਪੰਜ ਹੀ ਕਲਰ ਇੱਕ ਤੋਂ ਇੱਕ ਨੇ। ਇਕੱਤੀ ਸੌ ਪ੍ਰਾਈਸ ਦੇ ਵਿੱਚ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਲੁੱਕ ਕੁਛ ਇਦਾਂ ਦੀ ਸੂਟ ਦੀ ਰਹੇਗੀ, ਘੇਰਾ ਹੈਵੀ ਲੁੱਕ ਦੇ ਵਿੱਚ ਆ। ਕਲਰ ਜਿਹੜਾ ਤੁਹਾਨੂੰ ਪਸੰਦ ਆ ਜੀ ਉਸ ਦੀ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਬਲੈਕ ਕਲਰ ਵੀ ਬਹੁਤ ਸੋਹਣਾ, ਕਲਰ ਇੱਕ ਤੋਂ ਇੱਕ ਨੇ। ਤੇ ਇਕੱਤੀ ਸੌ ਸੂਟ ਦਾ ਪ੍ਰਾਈਸ ਆ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸਟੱਫ ਬਹੁਤ ਸੋਹਣਾ ਹੈ, ਤੁਸੀਂ ਇਹਨਾਂ ਨੂੰ ਐਜ਼ ਏ ਪਾਰਟੀ ਵੀਅਰ ਮਾੜਾ ਮੋਟਾ ਪਾਰਟੀ 'ਚ ਵੀ ਪਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਇਦਾਂ ਦੀ ਹੀ ਕਲੈਕਸ਼ਨ 'ਚ ਇੱਕ ਪੀਸ ਤੁਹਾਨੂੰ ਹੋਰ ਦਿੰਨੇ ਆ। ਇਹ ਅਠਾਈ ਸੌ ਪੰਜਾਹ ਦੀ ਰੇਂਜ ਦੇ ਵਿੱਚ ਆ। ਇਹ ਕਾਟਨ ਸਟੱਫ ਦੇ ਉੱਪਰ ਸੂਟ ਆ, ਪਰ ਸੂਟ ਦਾ ਜਿਹੜਾ ਸਟਾਈਲ ਉਹ ਬਹੁਤ ਪਿਆਰਾ ਹੈ।
ਇਹ ਸੂਟ ਡਿਸਕਾਊਂਟ ਤੇ ਮਿਲ ਰਿਹਾ ਤੁਹਾਨੂੰ ਅਠਾਈ ਸੌ ਪੰਜਾਹ ਦੇ ਵਿੱਚ। ਇਹਦਾ ਤੇਤੀ ਸੌ ਪ੍ਰਾਈਸ ਸੀਗਾ ਸੂਟ ਦਾ। ਇਹਦਾ ਸਟੱਫ ਬਹੁਤ ਸੋਹਣਾ ਸੂਟ ਦਾ। ਇਹ ਸਾਰੇ ਕਲਰਫੁੱਲ ਜਿਹਾ ਇਹਦੇ ਮਸ਼ੀਨੀ ਵਰਕ ਹੋਇਆ ਹੋਇਆ। ਦੇਖੋ ਕਿੰਨਾ ਸੋਹਣਾ ਭਰਮਾ ਮਸ਼ੀਨੀ ਵਰਕ ਹੈ, ਬਹੁਤ ਸੋਹਣਾ। ਤੇ ਇਹ ਹੈਗਾ ਜੀ ਇਹਦਾ ਘੇਰਾ, ਪਿੰਟੈਕਸ ਦੇ ਨਾਲ ਰਹੇਗਾ ਤੇ ਕੱਟ ਵਰਕ ਦੇ ਨਾਲ ਰਹੇਗਾ। ਬਹੁਤ ਸੋਹਣਾ ਕਲਰ ਆ ਤੇ ਪਲੇਨ ਸਲਵਾਰ ਹੈ ਜੀ। ਲਾਈਟ ਕਲਰ ਹੋਣ ਕਰਕੇ ਪਿਓਰ ਕਾਟਨ ਆ, ਤਾਂ ਥੋੜਾ ਜਿਹਾ ਸੀ ਥਰੂ ਲੱਗੇਗਾ, ਤਾਂ ਕਰਕੇ ਤੁਹਾਨੂੰ ਲਾਈਨਿੰਗ ਲਗਾਉਣੀ ਪਏਗੀ। ਕਲਰ ਲਾਈਟ ਆ ਇਹ, ਵੈਸੇ ਸਟੱਫ ਨੂੰ ਜ਼ਰੂਰਤ ਨਹੀਂ ਹੈਗੀ ਲਾਈਨਿੰਗ ਦੀ। ਤੇ ਜਿਹੜਾ ਇਹਦਾ ਦੁਪੱਟਾ ਹੀ, ਉਹ ਵੀ ਤੁਹਾਨੂੰ ਵਰਕ ਵਾਲਾ ਮਿਲੇਗਾ। ਦੁਪੱਟਾ ਮੁਡਾਲ ਦਾ ਜੇ, ਬਹੁਤ ਸੋਹਣਾ ਮੁਡਾਲ ਦਾ ਦੁਪੱਟਾ, ਵਰਕ ਦੋਨੋਂ ਸਾਈਡ। ਠੀਕ ਹੈ। ਸੂਟ ਦੀ ਸਟਿਚਿੰਗ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ, ਕੋਈ ਵੀ ਇਹਨੂੰ ਏਜ ਪਾ ਸਕਦੀ ਆ। ਇਹ 'ਚ ਸੈਕਿੰਡ ਕਲਰ ਬਲੈਕ ਆ, ਸੇਮ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ। ਪ੍ਰਾਈਸ ਹੈਗਾ ਇਹ ਅਠਾਈ ਸੌ ਪੰਜਾਹ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇੱਕ ਹੈਗਾ ਇਹਦੇ ਵਿੱਚ ਇਹ ਨੇਵੀ ਬਲੂ ਆ ਜੀ, ਮਤਲਬ ਨੇਵੀ ਬਲੂ ਕਲਰ ਹੈ ਇਹ, ਬਹੁਤ ਸੋਹਣਾ ਸ਼ੇਡ ਆ। ਕਲਰ ਜਿਹੜਾ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਅੰਦਰ ਵਾਲੀ ਸਾਈਡ ਤੋਂ ਦੇਖੋ, ਪ੍ਰਿੰਟ ਬਹੁਤ ਸੋਹਣੇ ਇਹਨਾਂ ਦੇ ਤੇ ਭਰਮਾ ਜਿਹਾ ਵਰਕ ਹੋਇਆ ਹੋਇਆ। ਅਠਾਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you.